ਸਟੂਡੀਓ ਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਭਗਵੰਤ ਸਿੰਘ ਜੀ ਪੰਧੇਰ ਸਾਹਿਬ, ਜਿਹੜੇ ਕਿ ਬਹੁਤ ਹੀ ਸਮਾਜ ਸੇਵੀ ਨੇ ਜੀ ਸਾਡੀ ਨਜ਼ਰ ਦੇ ਵਿੱਚ, ਉਹ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਜੀ,
ਬਹੁਤ ਵਧੀਆ, ਠੀਕ ਠਾਕ ਆ ਜੀ।
ਕਿਵੇਂ ਚੱਲ ਰਿਹਾ
ਕੰਮ ਬਸ ਠੀਕ ਠਾਕ ਆ। ਪਹਿਲਾਂ ਬਿਜੀ ਸੀਗੇ ਇਲੈਕਸ਼ਨ ਦੇ ਵਿੱਚ, ਹੁਣ ਫੇਰ ਇਲੈਕਸ਼ਨ ਆ ਰਹੀ ਹੈਗੀ ਆ, ਫੇਰ ਬਿਜੀ ਹੋ ਜਾਣਾ ਜੀ।
ਜੀ? ਜੀ, ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇੱਕ ਗੱਲ ਚੱਲ ਰਹੀ ਹੈ ਕਿ ਅਨਾਉਂਸ ਹੋਇਆ ਕਿ ਜਿਨ੍ਹਾਂ ਦੇ ਕੋਲ ਭਾਰਤੀ ਪਾਸਪੋਰਟ ਹੈ ਉਹਨਾਂ ਨੂੰ B R P card ਦੀ ਲੋੜ ਹੈ। ਇਹ B R P card ਹੈ ਕੀ, ਕਿਉਂ ਜ਼ਰੂਰਤ ਹੈ, ਕਿਉਂ ਅਨਾਉਂਸ ਕੀਤਾ ਗਿਆ ਭਗਵੰਤ ਸਿੰਘ ਜੀ?
ਹਾਂਜੀ, ਇਹ ਜਾਣਕਾਰੀ ਜਿਹੜੀ ਹੈਗੀ ਆ ਇੰਡੀਅਨ ਪਾਸਪੋਰਟ ਵਾਲਿਆਂ ਵਾਸਤੇ ਬਹੁਤ ਹੀ ਜ਼ਰੂਰੀ ਹੈਗੀ ਆ, ਤੇ ਜੋ ਵੀ ਆਪਣੇ ਸਰੋਤੇ ਸੁਣ ਰਹੇ ਹੈਗੇ ਤੇ ਜਾਂ ਉਹਨਾਂ ਦੇ ਮਿੱਤਰ ਦੋਸਤ ਜਾਂ ਰਿਸ਼ਤੇਦਾਰ ਜਿਹੜੇ ਨਹੀਂ ਵੀ ਸੁਣ ਰਹੇ, ਜਿਨ੍ਹਾਂ ਕੋਲ ਇੰਡੀਅਨ ਪਾਸਪੋਰਟ ਹੈਗਾ, ਇਹ ਜਿਹੜੀ ਇਨਫੋਰਮੇਸ਼ਨ ਹੈਗੀ ਆ ਤੁਸੀਂ ਜ਼ਰੂਰ ਉਹਨਾਂ ਨੂੰ ਪਹੁੰਚਾਓ, ਕਿਉਂਕਿ ਜਿਹੜਾ B R P card, ਦੋ ਤਰ੍ਹਾਂ ਦੇ ਕਾਰਡ ਹੈਗੇ ਆ।
ਜੀ।
ਇੱਕ ਤਾਂ ਬੀ ਆਰ ਪੀ ਕਾਰਡ ਹੈਗਾ ਜਿਹੜਾ ਬਾਇਓਮੈਟ੍ਰਿਕ ਰੈਜ਼ੀਡੈਂਟ ਪਰਮਿਟ ਕਹਿੰਦੇ ਆ, ਉਹ ਹੈਗੇ ਆਪਣੇ ਜਿਹੜੇ ਇੰਡੀਆ ਜਾਂ ਹੋਰ ਕੰਟਰੀ ਜਿਹੜੇ ਨਾਨ ਯੂਰਪੀਅਨ ਕੰਟਰੀ ਆ ਉਹਨਾਂ ਨੂੰ ਦਿੱਤੇ ਗਏ ਹੈਗੇ ਆ।
ਹਾਂਜੀ, ਹਾਂ
ਤੇ ਜਿਹੜਾ ਬੀ ਆਰ ਸੀ ਹੈਗਾ ਉਹਨੂੰ ਬਾਇਓਮੈਟ੍ਰਿਕ ਰੈਜ਼ੀਡੈਂਟ ਕਾਰਡ ਕਹਿੰਦੇ ਹੈਗੇ, ਉਹ ਜ਼ਿਆਦਾਤਰ ਜਿਹੜੇ ਯੂਰਪੀਅਨ ਕੰਟਰੀਆਂ ਦੇ ਵਿੱਚੋਂ ਇੱਥੇ ਆ ਕੇ ਰਹਿਣ ਲੱਗੇ ਆ ਉਹਨਾਂ ਨੂੰ ਦਿੱਤੇ ਗਏ ਹੈਗੇ ਆ।
ਜੀ।
ਪਰ ਉਹਨਾਂ ਦੇ ਤਾਂ ਮੋਸਟਲੀ ਜਿਹੜੇ ਹੈਗੇ ਆ ਅਕਾਊਂਟ ਹੋਮ ਆਫਿਸ ਦੇ ਨਾਲ ਹੋਏ ਹੈਗੇ ਆ, ਪਰ ਜੇ ਨਹੀਂ ਹੋਏ ਤਾਂ ਉਹਨਾਂ ਨੂੰ ਵੀ ਕਰ ਲੈਣੇ ਚਾਹੀਦੇ ਹਨ।
ਜੀ।
ਪਰ ਜਿਹੜੇ B R P card ਸੀਗੇ ਉਹ ਇੱਕਦਮ ਇਹਨਾਂ ਨੇ ਅਨਾਉਂਸ ਕੀਤਾ ਜਿਹੜਾ ਕਿ ਇਕੱਤੀ ਦਸੰਬਰ ਬਾਰਾਂ ਜਿਹੜੇ ਇਕੱਤੀ ਦਸੰਬਰ ਚੌਵੀ ਤੱਕ ਉਹ B R P card, ਕੋਈ ਵੀ ਕਾਰਡ ਬਣਿਆ, ਚਾਹੇ ਚਾਰ ਸਾਲ ਪਹਿਲਾਂ ਬਣਿਆ, ਪੰਜ ਸਾਲ ਪਹਿਲਾਂ ਬਣਿਆ, ਚਾਹੇ ਹੁਣ ਦੋ ਮਹੀਨੇ ਪਹਿਲਾਂ ਬਣਿਆ, ਉਹਨਾਂ ਦੇ ਸਾਰਿਆਂ ਦੀ ਡੇਟ ਇਕੱਤੀ ਬਾਰਾਂ ਚੌਵੀ ਲਿਖੀ ਹੋਈ ਹੈਗੀ ਆ। ਇਹ ਕੀ ਕਰਨਾ ਕਿ ਇਕੱਤੀ ਬਾਰਾਂ ਚੌਵੀ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਈਮੇਲ ਭੇਜਾਂਗੇ ਅਤੇ ਤਾਂ ਤੁਸੀਂ ਉਸ ਲਾਈਨ 'ਤੇ ਜਾ ਕੇ ਆਪਣੇ ਅਕਾਊਂਟ ਕ੍ਰੀਏਟ ਕਰ ਸਕਦੇ ਹੋ।
ਜੀ।
ਪਰ ਜਿਹੜੇ ਇਕੱਤੀ ਕਈਆਂ ਕੋਲ ਜਿਨ੍ਹਾਂ ਨੇ ਸੋਲਿਸਿਟਰ ਤੋਂ ਕਰਾਈ ਹੈ ਜਾਂ ਬਹੁਤ ਕਿਸੇ ਪਤਾ ਨਹੀਂ ਕਿੰਨਾ ਪੰਜ ਛੇ ਸਾਲ ਪਹਿਲਾਂ ਕਿੱਥੋਂ ਉਹਨਾਂ ਨੇ B R P card ਬਣਾਇਆ, ਅਤੇ ਉਹ ਜਿਹੜੀਆਂ ਈਮੇਲਾਂ ਨੇ ਉਹ ਸੋਲਿਸਿਟਰ ਨੂੰ ਆ ਜਾਂਦੀਆਂ ਨੇ, ਪਰ ਸੋਲਿਸਿਟਰ ਕੋਲ ਉਹਨਾਂ ਦਾ ਕੋਈ ਰੈਕੋਰਡ ਨਹੀਂ ਹੁੰਦਾ ਕਿ ਅਸੀਂ ਕਿਹਦੇ ਭਰੇ ਆ, ਕਿ ਕਿਸ ਤਰ੍ਹਾਂ ਕੰਟੈਕਟ ਕਰੀਏ।
ਜੀ।
ਅਤੇ ਉਸ ਕਰਕੇ ਤਾਂ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਆਪ ਹੀ ਜੇ ਤੁਹਾਡਾ already B R P card ਬਣਿਆ ਹੈਗਾ ਤਾਂ ਤੁਸੀਂ ਔਨਲਾਈਨ ਜਾ ਕੇ ਅਕਾਊਂਟ ਕ੍ਰੀਏਟ ਕਰਨਾ ਪੈਣਾ ਤੁਹਾਨੂੰ।
ਜੀ ਜੀ।
ਅਤੇ ਦੂਸਰਾ ਇਹ ਹੈਗਾ ਕਿ ਜਿਹੜੀਆਂ ਜਿਨ੍ਹਾਂ ਦੇ ਉੱਤੇ ਪਹਿਲਾਂ ਬਹੁਤ ਕਾ ਜ਼ਿਆਦਾ ਮੈਂ ਦੇਖਿਆ ਜ਼ਿਆਦਾ ਪਹਿਲਾਂ ਜ਼ਿਆਦਾ ਬਜ਼ੁਰਗ ਹੈਗੇ ਉਹਨਾਂ ਦੇ ਕੋਲ ਆਪਣੇ ਸਟੈਂਪ ਲੱਗੀ ਹੋਈ ਹੈ ਕਾਰਡ ਦੇ ਅਤੇ ਉਹੀ ਲਈ ਜਾਂਦੇ ਆ, ਚਾਰ ਚਾਰ ਪੰਜ ਪੰਜ ਕਾਰਡ ਕਈ ਪਾਸਪੋਰਟ ਚੱਕ ਕੇ ਲੈ ਜਾਂਦੇ ਹੈਗੇ ਆ।
ਪਾਸਪੋਰਟ ਜੀ
ਅਤੇ ਜਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਸਟੈਂਪ ਵੀ ਲਾਉਣੀ ਚਾਲੂ ਕਰਤੀ ਸੀ ਕਿ ਵੀਜ਼ਾ ਤੁਹਾਨੂੰ ਐਸਾ ਹੈਗਾ, ਪਰ ਉਹ ਸਾਰਾ ਹੀ ਕੁਛ ਇਹਨਾਂ ਨੇ ਬੰਦ ਕਰ ਦੇਣਾ ਕਿ ਉਸ ਕਰਕੇ ਜੇਕਰ ਤੁਹਾਡੇ ਕੋਲ B R P card ਅਜੇ ਨਹੀਂ ਬਣਿਆ ਤਾਂ ਉਹ ਤੁਹਾਨੂੰ ਪਹਿਲਾਂ ਜ਼ਰੂਰ ਬਣਾਉਣਾ ਚਾਹੀਦਾ, ਜਿਹੜਾ ਕਿ ਇਕੱਤੀ ਬਾਰਾਂ ਨੂੰ ਖਤਮ ਹੋ ਜਾਣਾ, ਪਰ ਉਸ ਤੋਂ ਪਹਿਲਾਂ ਪਹਿਲਾਂ ਜਾਂ B R P card ਬਣ ਜਾਣਾ ਅਤੇ ਫਿਰ ਤੁਸੀਂ ਉਸ ਨੂੰ ਆਪਣਾ ਔਨਲਾਈਨ ਜਾ ਕੇ ਤੁਹਾਡਾ ਕ੍ਰੀਏਟ ਜਿਹੜਾ ਅਕਾਊਂਟ ਕਰ ਸਕਦੇ ਹੋ।
ਜੀ ਜੀ। ਤੇ ਜਿਹੜਾ ਜੇ ਜਿਨ੍ਹਾਂ ਨੇ ਈਮੇਲਸ ਵਗੈਰਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਕਿ ਕਿਸੇ ਦੂਸਰਿਆਂ ਦੇ ਕੋਲੋਂ ਅਪਲਾਈ ਕਰਵਾਏ ਹੋਏ ਸੀਗੇ, ਉਹਨਾਂ ਨੇ ਆਪਣੀਆਂ ਈਮੇਲ ਆਈਡੀਜ਼ ਦਿੱਤੀਆਂ ਹੋਣਗੀਆਂ, ਉਹਨਾਂ ਨੂੰ ਈਮੇਲ ਨਹੀਂ ਆਵੇਗੀ, ਕਿਉਂਕਿ ਈਮੇਲ ਤਾਂ ਉਹਨਾਂ ਨੂੰ ਹੀ ਜਾਵੇਗੀ ਜਿਸ ਈਮੇਲ ਤੋਂ ਅਪਲਾਈ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ
ਤੋ ਫਿਰ ਉਹਨਾਂ ਨੂੰ ਜਿਸ ਤਰ੍ਹਾਂ ਆਪਾਂ ਜ਼ਿਕਰ ਕਰਦੇ ਹਾਂ ਕਿ Radio Panj ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਫ਼ਤੇ ਦੇ ਵਿੱਚ ਇੱਕ ਦਿਨ ਅੰਜੂ ਬਾਲਾ ਜੀ, ਜਿਹੜੇ ਕਿ ਇਹੋ ਜਿਹੇ ਪੇਪਰ ਵਰਕ ਕਰਦੇ ਨੇ, ਉਹ ਇੱਥੇ ਸਟੂਡੀਓ ਆਉਣਗੇ, ਇੱਥੇ ਰਿਸੈਪਸ਼ਨ ਦੇ ਉੱਤੇ ਬੈਠ ਕੇ ਉਹ ਵੀ B R P card apply ਕਰਦੇ ਨੇ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਵਾ ਦੇਵਾਂਗੇ ਕਿ ਕੀ ਚਾਰਜਿਸ ਵਗੈਰਾ ਜੋ ਵੀ ਹੋਣਗੇ ਉਹਨਾਂ ਦੇ, ਉਹ ਇੱਥੇ ਲੱਗੇ। ਆਪਾਂ Radio Panj ਦੇ ਪਰਿਵਾਰ ਦੀ ਸਹੂਲਤ ਵਾਸਤੇ ਇਹ ਆਪਾਂ ਉਪਰਾਲਾ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਇਹ ਜੇ ਜਿਨ੍ਹਾਂ ਨੇ ਹੁਣ B R P card apply ਕਰਨੇ ਆ, ਜੇ ਤੁਸੀਂ ਕਹਿੰਦੇ ਆ ਕਿ ਉਹਨਾਂ ਦੀ ਡੇਟ ਜਿਹੜੀ ਐਕਸਪਾਇਰੀ ਡੇਟ ਇਕੱਤੀ ਦਸੰਬਰ ਵੀਹ ਸੌ ਚੌਵੀ ਹੈ, ਜਿਹੜੇ ਹੁਣ ਅਪਲਾਈ ਕਰਨੇ ਇਹਨਾਂ ਦੀ ਵੀ ਇਹੀ ਐਕਸਪਾਇਰੀ ਡੇਟ?
ਹਾਂਜੀ ਸਾ ਸਾਰਿਆਂ ਦੀ ਇਕੱਤੀ ਦਸੰਬਰ ਚੌਵੀ ਤੱਕ ਹੋਣੀ ਹੈਗੀ ਆ।
ਹਾਂ
ਪਰ ਇਸ ਤਰ੍ਹਾਂ ਦਾ ਜਿਹੜੇ ਹੁਣ ਬਣਾਉਣਗੇ, ਉਹਨਾਂ ਦੇ ਜਿਹੜੇ ਫਿੰਗਰ ਪ੍ਰਿੰਟ ਹੈਗੇ ਆ ਅਤੇ ਜਿਹੜਾ ਫੋਟੋ I D ਵਗੈਰਾ, ਉਹ ਸਾਰੀ ਬਰਮਿੰਘਮ ਜਾ ਜਾ ਕੇ ਕਰਨੀ ਪੈਂਦੀ ਹੈਗੀ ਆ ਅਤੇ ਉਹ ਸਾਰੀ ਉਹਨਾਂ ਕੋਲ ਹੋਮ ਆਫਿਸ ਕੋਲ ਸਾਰਾ ਰੈਕੋਰਡ ਹੋ ਜਾਊਗਾ। ਜਦੋਂ ਉਹਨਾਂ ਕੋਲ ਰੈਕੋਰਡ ਹੋ ਗਿਆ ਤੇ ਫਿਰ ਤੁਸੀਂ ਉਸਨੂੰ ਜਿਹੜਾ ਈ ਵੀਜ਼ਾ ਉਹਨੂੰ ਕਹਿੰਦੇ ਹੈਗੇ ਆ, ਜੇ ਉਹ ਫਿਰ ਅਕਾਊਂਟ ਕ੍ਰੀਏਟ ਕਰ ਸਕਦੇ ਬਾਅਦ ਦੇ ਵਿੱਚ ਪਹਿਲਾਂ।
ਜੀ
ਪਰ ਜੇ ਨਹੀਂ ਬਣਾਇਆ ਤਾਂ ਫਿਰ ਉਹਨਾਂ ਕੋਲ ਜਦੋਂ ਤੁਸੀਂ ਇੰਡੀਆ ਚਲੇ ਗਏ, ਜੇ ਇੰਡੀਆ ਤੋਂ ਵਾਪਸ ਆ ਰਹੇ ਹੈਗੇ ਹੋ, ਤਾਂ ਉਹਨਾਂ ਕੋਲ ਤਾਂ ਕੋਈ ਹੋਣਾ ਨਹੀਂ, ਕਿਉਂਕਿ ਉਹਨਾਂ ਕੋਲ ਡਿਜੀਟਲ ਸਾਰਾ ਕਰ ਰਹੇ ਹੈਗੇ ਆ।
ਹਾਂ ਹਾਂ
ਉਹਨਾਂ ਨੇ ਕਹਿਣਾ ਤੁਹਾਡਾ ਕਾਰਡ ਦੀ ਮਨਿਆਦ ਖਤਮ ਹੋ ਗਈ।
ਅੱਛਾ ਜੀ,
ਪਹਿਲਾਂ ਤੁਹਾਨੂੰ ਇੰਡੀਆ ਦੇ ਵਿੱਚੋਂ ਏਅਰਪੋਰਟ 'ਤੇ ਨਹੀਂ ਉਹਨਾਂ ਨੇ ਸ਼ਾਇਦ ਚੜ੍ਹਨ ਦੇਣ ਵੀ ਤੁਹਾਡਾ ਮਨਿਆਦ ਖਤਮ ਹੋਈ ਹੈਗੀ ਆ।
ਚੜ੍ਹ ਨਹੀਂ ਦੇਣਾ।
ਬਾਕੀ ਸਟੈਂਪਾਂ ਵੀ ਉਹਨਾਂ ਨੇ ਕਹਿਤਾ ਵੀ ਸਾਰੀਆਂ ਤੁਹਾਨੂੰ ਪਤਾ ਲੱਗੇ ਜਾਣਾ ਹੈਗਾ ਇੰਡੀਆ ਗੌਰਮੈਂਟ ਨੂੰ ਸਾਰਿਆਂ ਨੂੰ ਕਿ ਇਹ ਸਾਰੀਆਂ ਸਟੈਂਪਾਂ ਤਾਂ ਸਾਰਾ ਕੁਝ ਬੰਦ ਹੋ ਰਿਹਾ ਹੈਗਾ। ਫਿਰ ਹੋ ਸਕਦਾ ਤੁਹਾਨੂੰ ਉੱਥੇ ਨਾ ਵੀ ਚੜ੍ਹਨ ਦੇਣ, ਅਤੇ ਜੇ ਚੜ੍ਹ ਵੀ ਗਏ ਤਾਂ ਇੱਥੇ ਆ ਕੇ ਫਿਰ ਪ੍ਰੋਬਲਮ ਅਜੇ ਸ਼ਾਇਦ ਬਹੁਤ ਬਹੁਤ ਜ਼ਿਆਦਾ ਹੋ ਸਕਦੀ ਹੈ ਉਹਨਾਂ ਵਾਸਤੇ।
ਹਾਂ ਜੀ,
ਅਤੇ ਇਹੀ ਤਾਂ ਇਸ ਦੇ ਹਾਂ ਬਹੁਤ ਕੁਝ ਹੋ ਸਕਦਾ, ਕਿਉਂਕਿ ਅਜੇ ਬਹੁਤਾਂ ਨੂੰ ਅਜੇ ਪਹਿਲਾਂ ਵੀ ਜਿਹੜੇ ਜਾਂਦੇ ਸੀ, ਜਿਨ੍ਹਾਂ ਕੋਲ ਸਟੈਂਪਾਂ ਲੱਗੀਆਂ ਹੁੰਦੀਆਂ, ਉਹਨਾਂ ਨੂੰ ਵੀ ਉਹ ਇਹੀ ਕਾਫੀ ਤੰਗ ਕਰਦੇ ਸੀ, ਚਾਹੇ ਬੰਦ ਤਾਂ ਨਹੀਂ ਕਰਦੇ ਸੀਗੇ, ਆ ਜਾਂਦੇ ਸੀ, ਪਰ ਤੰਗ ਇਹੀ ਕਰਦੇ ਕਿ ਤੁਸੀਂ ਕਾਰਡ ਕਾਹਤੇ ਨਹੀਂ ਬਣਾਇਆ ਜੀ, ਕਿਉਂ ਬਣਾਇਆ ਨਹੀਂ ਹੈਗਾ।
ਡਿਪੋਰਟ ਵੀ ਕੀਤਾ ਜਾ ਸਕਦਾ। ਹਾਂ
ਉਹ ਕਈ ਵਾਰੀ ਇੱਕ ਪਾਸੇ ਖੜ੍ਹੇ ਖੜ੍ਹੇ ਕਰਕੇ ਕਿੰਨਾ ਕਿੰਨਾ ਚਿਰ ਟਾਈਮ ਲਾ ਦਿੰਦੇ ਸੀਗੇ ਜਿਹਨਾਂ ਕੋਲ ਕਾਰਡ ਨਹੀਂ ਸੀਗਾ।
ਹਾਂ ਜੀ
ਕਿਉਂਕਿ ਮੈਂ ਜਦੋਂ ਲਾਸਟ ਈਅਰ ਇੰਡੀਆ ਗਿਆ ਸੀਗਾ, ਮੇਰੇ ਸਾਹਮਣੇ ਬੈਠੇ ਉਹ ਚਾਰ ਪੰਜ ਪਾਸਪੋਰਟ ਚੱਕੇ, ਉਹ ਕਦੇ ਇੱਧਰ ਦੇ ਫੋਲੀ ਜਾਣ, ਕਦੇ ਕਿਸ ਤਰ੍ਹਾਂ ਕਰੀ ਜਾਣ।
ਹਾਂ
ਪਰ ਸਾਡੀ ਇਹੀ ਜ਼ਰੂਰੀ ਬੇਨਤੀ ਹੈ ਕਿ ਇਹ ਜ਼ਰੂਰ ਕਰਾ ਲਓ, ਨਹੀਂ ਤੁਹਾਨੂੰ ਬਹੁਤ ਪ੍ਰੋਬਲਮ ਹੋ ਸਕਦੀ ਹੈ ਜੇ ਤੁਸੀਂ ਇੰਡੀਆ ਚਲੇ ਗਏ ਨਾ, ਵਾਪਸ ਆਉਣ ਵਾਸਤੇ ਕਹਿ ਸਕਦੇ ਨਾ ਵੀ ਉੱਥੇ ਸਟਾਪ ਵੀ ਕਰ ਸਕਦੇ ਹੈਗੇ ਆ।
ਹਾਂ ਜੀ।
ਹਾਂਜੀ,
ਜਦੋਂ ਭਗਵੰਤ ਸਿੰਘ ਜੀ, ਜਦੋਂ ਇਹ B R P card apply ਕਰਨਾ ਤੇ ਇਹਨੂੰ ਕਿੰਨੀ ਕੁ ਦੇਰ ਲੱਗਦੀ ਹੈ ਆਉਣ ਲਈ?
ਉਹਦੇ ਵਿੱਚ ਉਹ ਆਮ ਤਾਂ ਉਹ ਛੇ ਮਹੀਨੇ ਤੱਕ ਵੀ ਕਹਿ ਦਿੰਦੇ ਹੈਗੇ ਆ ਕਿ ਵੀ ਛੇ ਮਹੀਨੇ ਵੀ ਲੱਗ ਸਕਦੇ ਆ, ਪਰ ਮੋਸਟਲੀ ਜਿਹੜਾ ਹੈਗਾ ਬਹੁਤਾਂ ਦੇ ਕਈ ਵਾਰ ਦੋ ਤਿੰਨ ਵੀ ਮਹੀਨਿਆਂ ਦੇ ਵਿੱਚ ਵੀ ਆਇਆ, ਅਤੇ ਇੱਕ ਦੋ ਦਾ ਮੈਂ ਅੱਗੇ ਕੀਤਾ ਸੀ ਕਿਸੇ ਨੇ, ਉਹਨੇ ਦੋ ਹਫ਼ਤੇ ਵਿੱਚ ਵੀ ਆ ਗਿਆ ਸੀਗਾ।
ਜੀ।
ਡਿਪੈਂਡ ਕਰਦਾ ਵੀ ਤੁਹਾਡੀ ਕਿੰਨੀ ਕੁ ਇਨਫੋਰਮੇਸ਼ਨ ਤੁਸੀਂ ਉਹਨਾਂ ਨੂੰ ਦਿੰਦੇ ਹੋ, ਤੁਹਾਡੇ ਇੰਡੀਅਨ ਪਾਸਪੋਰਟ ਪੁਰਾਣੇ ਅਤੇ ਤੁਹਾਡਾ ਇੱਥੇ ਪ੍ਰੂਫ ਆਫ ਐਡਰੈਸ, ਤੁਸੀਂ ਬਾਹਰ ਤਾਂ ਨਹੀਂ ਗਏ, ਕਈ ਚੀਜ਼ਾਂ ਕਰਕੇ ਉਹਨਾਂ ਦਾ ਬਹੁਤਾਂ ਦਾ ਛੇਤੀ ਵੀ।
ਕਾਫੀ ਕੰਪ ਵੈਸੇ ਫਾਰਮ ਜਿਹੜਾ ਕਾਫੀ ਕਾਫੀ ਕੰਪਲਿਕੇਟਡ ਹੈ, ਮੈਂ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਸੀ ਦੇਖਣ ਲਈ।
ਹਾਂਜੀ ਹਾਂਜੀ, ਉਹ ਘੰਟਾ ਸਾਰਾ ਲੱਗ ਜਾਂਦਾ ਹੈਗਾ ਉਹਦੇ ਵਾਸਤੇ ਟਾਈਮ ਕਾਫੀ।
ਕਾਫੀ
ਬਾਕੀ ਇਨਫੋਰਮੇਸ਼ਨ ਜੇ ਤੁਸੀਂ ਆਪ ਵੀ ਭਰੋ, ਜੇਕਰ ਉਹਦੇ ਵਿੱਚ ਕੋਈ ਇਨਫੋਰਮੇਸ਼ਨ ਚੰਗੀ ਤਰ੍ਹਾਂ ਨਾ ਦਿੱਤੀ ਗਈ ਤਾਂ ਫਿਰ ਤੁਹਾਨੂੰ ਵਾਪਸ ਆ ਗਿਆ, ਆਹ ਭਰ ਭੇਜੋ। ਇਸ ਕਰਕੇ ਜੇਕਰ ਤੁਸੀਂ ਜਿਹੜੇ ਵੀ ਕੋਈ ਆਪਣੇ ਜਾਣਕਾਰੀ ਮਾਹਰ ਹੈਗੇ, ਉਹਨਾਂ ਦੇ ਵਿੱਚ ਤੁਸੀਂ ਜ਼ਰੂਰ ਕਰਾਉਣਾ ਚਾਹੀਦਾ, ਚਾਹੇ ਤੁਹਾਡੇ ਪੈਸੇ ਥੋੜ੍ਹੇ ਬਹੁਤੇ ਲੱਗ ਜਾਂਦੇ ਹੈਗੇ, ਪਰ ਜਿਹੜਾ ਜਾਂ ਵਾਪਸ ਆਉਣ ਵੇਲੇ ਜੇ ਤੁਸੀਂ ਹਜ਼ਾਰਾਂ ਪਾਉਂਡ ਦੀ ਟਿਕਟ ਲਈ ਆ ਅਤੇ ਉੱਥੇ ਤੁਹਾਨੂੰ ਰੋਕਤਾ, ਤੁਹਾਨੂੰ ਦੁਬਾਰਾ ਟਿਕਟ ਲੈਣੀ ਪਈ, ਉਹਦੇ ਨਾਲ ਤਾਂ ਫਾਇਦਾ ਹੀ ਆ।
ਜਿਹੜਾ ਮਾਹਰ ਹੈ ਜੀ ਜੀ ਹਾਂ, ਵੈਸੇ ਮੈਂ ਤੇ ਅਕਸਰ ਇਹੀ ਗੱਲ ਕਰਦਾ ਰਹਿੰਦਾ ਕਿ ਜਿਹੜਾ ਇੱਕ ਜ਼ਮਾਨਾ ਸੀ ਜਦੋਂ ਇੰਨੀ ਜ਼ਿਆਦਾ ਪੇਪਰ ਵਰਕ ਦੀ ਜ਼ਰੂਰਤ ਨਹੀਂ ਪੈਂਦੀ ਸੀ, ਚੱਲ ਜਾਂਦਾ ਸੀ, ਲੇਕਿਨ ਹੁਣ ਸਭ ਕੁਝ ਡਿਜੀਟਲ ਹੋ ਰਿਹਾ।
ਹਾਂਜੀ ਹਾਂਜੀ,
ਇਸ ਕਰਕੇ ਉਸ ਸਮੇਂ ਦੇ ਹਾਣੀ ਬਣਨਾ ਬੜੀ ਜ਼ਰੂਰੀ ਹੈ ਕਿ ਜਿਨ੍ਹਾਂ ਨੇ B R P card ਨਹੀਂ ਬਣਾਏ ਉਹਨਾਂ ਨੂੰ ਬਣਾਉਣੇ ਪੈਣਗੇ। ਤੇ ਦੂਸਰੀ, ਗਵਰਨਮੈਂਟ ਦੀ ਇਹਦੀ ਫੀਸ ਕਿੰਨੀ ਕੁ ਹੈ?
ਇਹ ਫ੍ਰੀ ਆਫ ਚਾਰਜ ਹੈਗਾ ਜੀ ਆਪਣੇ।
ਗਵਰਨਮੈਂਟ
ਹਾਂਜੀ, ਇਹ ਫ੍ਰੀ ਆਫ ਚਾਰਜ, ਸਿਰਫ ਫਾਰਮ ਜਿਨ੍ਹਾਂ ਨੇ ਭਰਨੇ ਹੈਗੇ ਉਹਨਾਂ ਦੀ ਫੀਸ ਹੈਗੀ।
ਉਹਨਾਂ ਉਹਨਾਂ ਦੀ ਫੀਸ ਹੈ, ਲੇਕਿਨ ਗਵਰਨਮੈਂਟ ਦੀ ਕੋਈ ਫੀਸ ਨਹੀਂ ਹੈ।
ਹਾਂ ਹਾਂਜੀ, ਕੋਈ ਕੋਈ ਫੀਸ ਨਹੀਂ ਹੈਗੀ ਨਾ। ਬਾਅਦ ਦੇ ਵਿੱਚ ਜਦੋਂ ਇਹ ਅਪਲੋਡ ਕਰਨਾ ਆਪਣੇ ਤੁਹਾਡੇ B R P card ਤੋਂ ਬਣਨ ਤੋਂ ਬਾਅਦ, ਫਿਰ ਉਹ ਵੀ ਉਹ ਵੀ ਫ੍ਰੀ ਆਫ ਚਾਰਜ ਹੈਗੀ ਉਹਨਾਂ ਦੀ।
ਹਾਂਜੀ
ਹਾਂਜੀ
ਜੀ ਜੀ। ਫਿਰ ਜਦੋਂ ਕਿਸੇ ਦੇ ਕੋਲੋਂ ਅਪਲਾਈ ਕਰਵਾਉਣਾ, ਤੁਹਾਡੇ ਕਹਿਣ ਦੇ ਮੁਤਾਬਿਕ ਕਿ ਫਿਰ ਈਮੇਲ ਆਈਡੀ ਆਪਣੀ ਖੁਦ ਹੀ ਦੇਣੀ ਚਾਹੀਦੀ ਹੈ।
ਹਾਂਜੀ, ਜ਼ਿਆਦਾ ਬੈਸਟ ਤਾਂ ਇਹੀ ਹੈ ਜੇ ਤੁਹਾਡੀ ਆਪਦੀ ਜਿਹਨਾਂ ਕੋਲ ਹੈਗੀ ਹੈ ਆਪਣੀ ਈਮੇਲ I D ਅਤੇ ਨਾਲ ਆਪਣਾ ਮੋਬਾਈਲ ਨੰਬਰ ਜਿਹੜਾ ਸਮਾਰਟਫੋਨ ਹੈਗਾ, ਕਿਉਂਕਿ ਜਿਹੜਾ ਉਹ ਈ ਵੀਜ਼ਾ ਆਉਣਾ ਉਹ ਸਮਾਰਟਫੋਨ ਦੇ ਉੱਪਰ ਆ ਜਾਣਾ ਹੈਗਾ।
ਜੀ ਜੀ
ਪਰ ਜੇ ਨਹੀਂ ਹੈਗਾ ਜਾਂ ਜ਼ਿਆਦਾ ਬਜ਼ੁਰਗ ਹੈਗੇ, ਉਹਨਾਂ ਕੋਲ ਆਪਦੀ ਨਹੀਂ, ਆਪਣੇ ਕੋਈ ਰਿਸ਼ਤੇਦਾਰਾਂ ਦੀ ਜਾਂ ਬੱਚਿਆਂ ਦੀ ਕੋਈ ਈਮੇਲ ਦੇ ਸਕਦੇ ਆ, ਪਰ ਉਹ ਤੋਂ ਪ੍ਰਿੰਟ ਆਊਟ ਕਰਕੇ ਵੀ ਉਹ ਆਪਣੇ ਕੋਲੇ ਰੱਖ ਸਕਦੇ ਹੈਗੇ ਆ ਜਦੋਂ ਏਅਰਪੋਰਟ 'ਤੇ ਦਿਖਾਉਣ ਵਾਸਤੇ, ਕਿਉਂਕਿ ਜਦੋਂ ਉਹ ਦੇਖ ਲੈਣਗੇ, ਪਰ ਉਹਨਾਂ ਦਾ ਆਲਰੇਡੀ ਉਹ ਕ੍ਰੀਏਟ ਅਕਾਊਂਟ ਤਾਂ ਕੀਤਾ ਉਹ ਪਾਸਪੋਰਟ ਦੇ ਉੱਪਰ, ਅਤੇ ਫਿਰ ਉਹ ਉਹਨਾਂ ਨੂੰ ਜ਼ਿਆਦਾ ਦਿੱਕਤ ਨਹੀਂ ਹੋਣੀ।
ਹਾਂ ਜੀ। ਤੇ ਜੇ ਜੇ ਕਿਸੇ ਨੇ ਸਪੋਜ਼ ਕਿ ਹੁਣ ਕੱਲ੍ਹ ਨੂੰ ਜਾਂ ਅੱਜ B R P card apply ਕਰ ਦਿੱਤਾ, ਉਹਨਾਂ ਨੂੰ ਅਗਲੇ ਹਫਤੇ ਇੰਡੀਆ ਜਾਣਾ ਪੈਂਦਾ, ਤੇ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਤਾਂ ਉਹ ਅਜੇ ਪੁਰਾਣੇ ਸਿਸਟਮ ਦੇ ਹਿਸਾਬ ਨਾਲ ਜਾ ਆ ਸਕਦੇ ਆ।
ਹਾਂਜੀ ਹਾਂਜੀ, ਉਹ ਪੁਰਾਣੇ ਪਾਸ ਜਿਨ੍ਹਾਂ ਕੋਲ ਸਟੈਂਪਾਂ ਲੱਗੀਆਂ ਨੇ, ਜੇ ਸਟੈਂਪ 'ਤੇ ਵੀ ਜੇ ਹੈਗੀਆਂ, ਜੇ ਨਹੀਂ B R P card ਨਹੀਂ ਵੀ ਬਣਿਆ ਹੈਗਾ, ਅਪਲਾਈ ਕਰ ਦੇਣ, ਜੋ ਇੰਡੀਆ ਚਲੇ ਜਾਣ ਵਾਪਸ ਇਕੱਤੀ ਦਸੰਬਰ ਤੱਕ ਤਾਂ ਉਹ ਕੋਈ ਰੋਕ ਨਹੀਂ ਹੈਗੀ।
ਹਾਂਜੀ ਜੀ
ਪਰ ਇਕੱਤੀ ਦਸੰਬਰ ਤੋਂ ਬਾਅਦ ਫਿਰ ਉਹਨਾਂ ਨੂੰ, ਕਿਉਂਕਿ ਬੀ ਆਰ ਪੀ ਦੀ ਜਿਹੜੀ ਕਾਰਡ ਜੇ ਜਿਹਨਾਂ ਕੋਲ ਬਣਿਆ ਉਹਨਾਂ ਦੇ ਤਾਂ ਤਰੀਕ ਹੀ ਉਹ ਪਾਈ, ਉਹ ਤਾਂ ਸਿੱਧੇ ਉਹਨੇ ਕਹਿ ਦੇਣਾ ਜੀ ਵੀ ਇਹ ਤਾਂ ਐਕਸਪਾਇਰ ਹੋ ਗਿਆ ਹੈਗਾ।
ਹਾਂਜੀ
ਅਤੇ ਦੂਜ ਦੂਜਾ ਜਿਹੜੇ ਸਟੈਂਪ ਵਾਲੇ ਉਹ ਵੀ ਅਜੇ ਚ ਚੱਲੀ ਜਾਂਦੇ ਹੈਗੇ, ਪਰ ਜਾਣੀ ਨਹੀਂ ਰੋਕਣਗੇ, ਪਰ ਇਕੱਤੀ ਤੋਂ ਬਾਅਦ ਤਾਂ ਫਿਰ ਉਹ ਵੀ ਜਦੋਂ ਉਹਨੂੰ ਪਤਾ ਲੱਗਣਾ ਵੀ ਇਹ ਬ੍ਰਿਟਿਸ਼ ਗੌਰਮੈਂਟ ਨੇ ਸਭ ਬਿਲਕੁਲ ਬੰਦ ਕੀਤਾ ਹੋਇਆ, ਅਤੇ ਏਅਰਲਾਈਨ ਵਾਲਿਆਂ ਨੇ ਵੀ ਨਹੀਂ ਚੱਕਣਾ ਹੈਗਾ, ਕਿਉਂਕਿ ਉਹ ਉਹਨਾਂ ਨੂੰ ਵੀ ਫਾਈਨ ਹੁੰਦਾ ਹੈਗਾ ਕਿ ਜੇਕਰ ਰੋਂਗ ਆ ਜਾਣਾ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਫਾਈਨ ਵੀ ਹੁੰਦਾ ਅਤੇ ਉਹਨਾਂ ਨੂੰ ਟਿਕਟ ਵੀ ਵਾਪਸ ਭੇਜਣਾ ਪੈਂਦਾ ਇੰਡੀਆ ਨੂੰ, ਜੇ ਇੱਥੇ ਆਪਣੇ ਇੰਗਲੈਂਡ ਦੇ ਵਿੱਚ ਕੋਈ ਆ ਵੀ ਜਾਵੇ।
ਹਾਂ ਜੀ ਜੀ।
ਹੈ।
ਸੋ ਦੋਸਤੋ, ਭਗਵੰਤ ਸਿੰਘ ਪੰਧੇਰ ਜੀ ਹੋਰੀ ਬਹੁਤ ਹੀ ਵਿਸ਼ੇਸ਼ ਅਹਿਮ ਜਾਣਕਾਰੀ ਹੈ ਉਹਨਾਂ ਲਈ ਜਿਨ੍ਹਾਂ ਦੇ ਕੋਲ ਭਾਰਤੀ ਪਾਸਪੋਰਟ, ਇੰਡੀਅਨ ਪਾਸਪੋਰਟ ਨੇ ਤੇ ਜਿਨ੍ਹਾਂ ਨੇ B R P card ਨਹੀਂ ਬਣਵਾਏ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਇੱਥੋਂ ਕੰਟਰੀ ਤੋਂ ਬਾਹਰ ਜਾਣਗੇ, ਇਹ ਜ਼ਰੂਰੀ ਨਹੀਂ ਇੰਡੀਆ, ਕਿਸੇ ਹੋਰ ਕੰਟਰੀ ਵੀ ਹੌਲੀਡੇ ਜਾਣਗੇ, ਜਦੋਂ ਉਹ ਵਾਪਸ ਆਉਣ ਦੀ ਕੋਸ਼ਿਸ਼ ਕਰਨਗੇ ਤੇ ਵਾਪਸ ਉਹਨਾਂ ਨੂੰ ਦਿੱਕਤ ਆਵੇਗੀ ਏਅਰਪੋਰਟ ਦੇ ਉੱਤੇ, ਬਹੁਤ ਜ਼ਿਆਦਾ ਕੁਐਸਚਨ ਹੋਣਗੇ। ਸੋ ਬੈਸਟ ਇਹੀ ਹੈ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ B R P card ਦੀ, ਉਹਨਾਂ ਨੂੰ B R P card ਬਣਾ ਲੈਣੇ ਚਾਹੀਦੇ ਆ।
ਸਮੇਂ-ਸਮੇਂ ਅਨੁਸਾਰ ਅਸੀਂ ਅਨਾਉਂਸ ਕਰਾਂਗੇ ਕਿ Radio Panj ਦੇ ਸਟੂਡੀਓ ਦੇ ਵਿੱਚ ਤੁਹਾਡੀ ਸਹੂਲਤ ਵਾਸਤੇ ਜੇ ਕੋਈ ਆ ਸਕਦਾ ਹੋਵੇ, ਇੱਥੇ ਆ ਕੇ ਤੁਸੀਂ ਉਹ B R P card apply ਕਰ ਸਕਦੇ ਹੋ। ਸੋ ਗੱਲ B R P card ਦੀ ਚੱਲ ਰਹੀ ਹੈ। B R P card ਦੀ ਜ਼ਰੂਰਤ ਹੈ ਜਿਨ੍ਹਾਂ ਦੇ ਕੋਲ ਭਾਰਤੀ ਪਾਸਪੋਰਟ ਨੇ। ਐਕਸਪਾਇਰੀ ਡੇਟ ਹੈ ਇਕੱਤੀ ਦਸੰਬਰ ਵੀਹ ਸੌ ਚੌਵੀ। ਜੇਕਰ ਤੁਸੀਂ B R P card apply ਕਰਨਾ ਚਾਹੁੰਦੇ ਹੋ, ਸਾਡੇ ਨਾਲ ਸਾਂਝ ਪਾ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਬਰਮਿੰਘਮ ਦੇ ਵਿੱਚ ਵੀ Soho Road ਦੇ ਉੱਤੇ ਆਫਿਸ ਹੈ, ਜਿੱਥੇ ਅੰਜੂ ਬਾਲਾ ਜੀ ਅਪਲਾਈ ਕਰਦੇ ਨੇ। ਉਹਨਾਂ ਦਾ ਸੰਪਰਕ ਨੰਬਰ ਵੀ ਸਾਡੇ ਕੋਲੋਂ ਲਿਆ ਜਾ ਸਕਦਾ ਹੈ। ਸੋ ਗੱਲ ਆਪਾਂ ਭਗਵੰਤ ਸਿੰਘ ਪੰਧੇਰ ਜੀ ਹੋਰਾਂ ਦੇ ਨਾਲ ਕਰਦੇ ਹਾਂ, ਕਿਉਂਕਿ ਇੱਕ ਸਵਾਲ ਵੀ ਆਇਆ ਜੀ। ਸਵਾਲ ਇਹ ਆਇਆ ਕਿ ਜਿਹੜਾ B R P card ਹੈ, ਉਹਦੀ ਡੇਟ ਐਕਸਪਾਇਰੀ ਜਿਹੜੀ ਹੈ ਇਕੱਤੀ ਦਸੰਬਰ ਵੀਹ ਸੌ ਚੌਵੀ ਦੀ ਬਜਾਏ ਉਹ ਕਹਿ ਰਹੇ ਜਾਂ ਹੋ ਸਕਦਾ ਭੁਲੇਖਾ ਹੋਵੇ ਕਿ ਇਕੱਤੀ ਦਸੰਬਰ ਵੀਹ ਸੌ ਛੱਬੀ ਹੈ।
ਹਾਂਜੀ, ਉਹ ਸ਼ਾਇਦ ਹੋ ਸਕਦਾ, ਕਿਉਂਕਿ ਮੈਂ ਕੋਈ ਇੱਦਾਂ ਦੇਖਿਆ ਨਹੀਂ ਹੈਗਾ, ਪਰ ਇਸ ਤਰ੍ਹਾਂ ਕਿ ਜੇ ਇਕੱਤੀ ਦਸੰਬਰ ਛੱਬੀ ਵੀ ਹੋਵੇ, ਪਰ ਸਟਿਲ ਉਹਨਾਂ ਨੂੰ ਆਪਣਾ ਜਿਹੜਾ ਅਕਾਊਂਟ ਹੈਗਾ ਕ੍ਰੀਏਟ ਕਰਨਾ ਪੈਣਾ ਹੈਗਾ ਇਕੱਤੀ ਦਸੰਬਰ ਚੌਵੀ ਤੋਂ ਬਾਅਦ, ਕਿਉਂਕਿ ਹੋ ਸਕਦਾ ਉਹਨਾਂ ਕੋਲ ਪਾਸਪੋਰਟ ਚੇਂਜ ਹੋ ਗਿਆ ਹੋਵੇ। ਜੇ ਉਹਨਾਂ ਕੋਲ ਆਲਰੇਡੀ ਪਹਿਲਾਂ ਪਹਿਲਾਂ ਤਾਂ ਉਹਨਾਂ ਦਾ ਜੇਕਰ B R P card ਆ, ਪਹਿਲਾਂ ਤਾਂ ਉਹਨਾਂ ਕੋਲ ਅਕਾਊਂਟ ਉੱਥੇ ਹੋਣਾ ਹੀ ਨਹੀਂ ਹੈਗਾ, ਉਹਨਾਂ ਦੇ ਪਾਸਪੋਰਟ ਜਿਹੜਾ ਵੀ ਕੋਈ ਪਾਸਪੋਰਟ ਹੈਗਾ, ਕਰੰਟ ਪਾਸਪੋਰਟ ਹੈਗਾ।
ਜੀ।
ਅਤੇ ਉਸ ਕਰਕੇ ਜਦੋਂ ਵੀ ਤੁਸੀਂ ਵੀ ਉੱਥੇ ਏਅਰਪੋਰਟ 'ਤੇ ਆਉਣਾ, ਉਹਨਾਂ ਨੇ ਉਹ ਸਕੈਨ ਕਰਕੇ ਉਹ ਉਹ ਪਾਸਪੋਰਟ ਦੀ ਇਨਫੋਰਮੇਸ਼ਨ ਉੱਤੇ ਆ ਜਾਣੀ ਹੈਗੀ ਆ। ਪਰ ਜੇਕਰ ਤੁਸੀਂ ਅਕਾਊਂਟ ਕ੍ਰੀਏਟ ਨਹੀਂ ਕੀਤਾ ਵੀ ਇਕੱਲਾ B R P card ਦੇ ਨਾਲ, ਤਾਂ ਉਹਨਾਂ ਨੇ ਕਹਿਣਾ ਤਾਂ ਖਤਮ ਹੋ ਗਿਆ ਹੈਗਾ ਅਤੇ ਜਾਂ ਉਹਨਾਂ ਕੋਈ ਇਨਫੋਰਮੇਸ਼ਨ ਨਹੀਂ ਹੋਣੀ, ਉਹਦੇ ਨਾਲ ਪ੍ਰੋਬਲਮ ਹੋ ਸਕਦੀ ਹੈਗੀ ਆ ਤੁਹਾਨੂੰ। ਜੇ ਈਵਨ ਛੱਬੀ 'ਚ ਵੀ ਖਤਮ ਹੁੰਦਾ, ਜਿਹੜਾ ਕਿ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਿਓ ਕਿ ਹੋ ਸਕਦਾ ਉਹ ਇਕੱਤੀ, ਤੁਹਾਨੂੰ ਵੀਜ਼ਾ ਤਾਂ ਚਾਹੇ ਪੰਜ ਸਾਲ ਦਾ ਮਿਲਿਆ ਜਾਂ ਦਸ ਸਾਲ ਦਾ ਮਿਲਿਆ, ਪਰ ਉਹਦੇ 'ਤੇ ਡੇਟ ਜੇ ਐਕਸਪਾਇਰੀ ਡੇਟ ਉਹ ਹੋ ਸਕਦਾ ਇਕੱਤੀ ਬਾਰਾਂ ਚੌਵੀ ਹੋਵੇ। ਪਰ ਜੇ ਤੁਸੀਂ ਕਹਿੰਦੇ ਹੋ ਛੱਬੀ ਹੈਗੀ ਆ, ਪਰ ਮੈਂ ਤਾਂ ਕੋਈ ਦੇਖਿਆ ਨਹੀਂ, ਪਰ ਸਟਿਲ ਤੁਸੀਂ ਆਪਣਾ ਯੂ ਕੇ ਵੀ ਆਈ ਦੇ ਨਾਲ ਅਕਾਊਂਟ ਬਣਾਉਣਾ ਪੈਣਾ, ਜਿੱਥੇ ਤੁਹਾਡਾ ਜਿਹੜਾ ਕਰੰਟ ਪਾਸਪੋਰਟ ਆ ਉਹਦੀ ਇਨਫੋਰਮੇਸ਼ਨ ਸਾਰੀ ਦੇਣੀ ਪੈਣੀ ਹੈਗੀ ਆ, ਤਾਂ ਕਿ ਜਦੋਂ ਤੁਸੀਂ ਵਾਪਸ ਇੰਡੀਆ ਤੋਂ ਆਵੋ, ਉਸ ਪਾਸਪੋਰਟ ਨੂੰ ਜਦ ਸਕੈਨ ਕਰਨ, ਉਹ ਸਾਰੇ ਉਹਨਾਂ ਕੋਲ ਇਨਫੋਰਮੇਸ਼ਨ ਹੋਵੇ ਜੀ।
ਜੀ ਹਾਂਜੀ ਜੀ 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 ਪਰ ਕਰਨਾ ਹੀ ਪੈਣਾ, ਜਿਹੜੀ ਜਿਸ ਗਵਰਨਮੈਂਟ ਨੇ ਅਨਾਉਂਸ ਜਿਹੜਾ ਕੀਤਾ, ਇਹ ਕਰਨਾ ਹੀ ਪੈਣਾ।
ਹਾਂਜੀ, ਉਹ ਪਹਿਲੀ ਤਰੀਕ ਤੋਂ ਕਹਿੰਦੇ ਪਹਿਲੀ ਜਨਵਰੀ ਪੱਚੀ ਨੂੰ ਜੇਕਰ ਕੋਈ ਆਉਣਗੇ ਵੀ, ਕੋਈ ਵੀ ਹੋਣਗੇ, ਉਹਨਾਂ ਨੇ ਸਕੈਨ ਕਰਨ ਲੱਗ ਜਾਣਾ ਹੈਗਾ।
ਮੈਂ ਜੀ
ਤੇ ਸਕੈਨ ਨਾ ਕੀਤਾ ਹੋਇਆ ਤੇ ਉੱਥੇ ਡਿਲੇ ਵੀ ਹੋ ਸਕਦੀ ਹੈ, ਸ਼ਾਇਦ ਵਾਪਸ ਨਾ ਭੇਜਣ, ਪਰ ਪ੍ਰੋਬਲਮ ਤਾਂ ਜ਼ਰੂਰ ਹੋ ਸਕਦੀ ਹੈਗੀ। ਉਸ ਕਰਕੇ ਤਾਂ ਬੈਟਰ ਆ ਜੇ ਹੁਣ ਟਾਈਮ ਤੁਹਾਡੇ ਕੋਲ ਕਾਫੀ ਹੈਗਾ, ਅਤੇ ਉਸ ਕਰਕੇ ਜਿਹਨਾਂ ਕੋਲ B R P card already ਬਣੇ ਹੋਏ ਆ, ਉਹਨਾਂ ਵਾਸਤੇ ਤਾਂ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ
ਉਹਨਾਂ ਤਾਂ ਯੂ ਕੇ ਵੀ ਆਈ ਦੇ ਨਾਲ ਅਕਾਊਂਟ ਕ੍ਰੀਏਟ ਕਰਨਾ ਪੈਂਦਾ, ਅਤੇ ਉਹ ਤੁਸੀਂ ਆਪਣੇ Radio Panj ਦੇ ਨਾਲ ਵੀ ਕਰ ਸਕਦੇ ਹੋ।
ਹਾਂਜੀ
ਜੇ ਤੁਸੀਂ ਆਪ ਨਹੀਂ ਕਰ ਸਕਦੇ ਹੈਗੇ, ਆਪਣੇ ਪੇ ਆਪਣੇ ਅਰੇਂਜ ਕਰ ਦੇਣਗੇ ਉਹਨੂੰ ਅਕਾਊਂਟ ਨੂੰ ਕ੍ਰੀਏਟ ਕਰਨ ਵਾਸਤੇ।
ਜੀ ਜੀ
ਪਰ ਜਿਨ੍ਹਾਂ ਦਾ B R P card ਨਹੀਂ ਬਣਿਆ, ਉਹਨਾਂ ਵਾਸਤੇ ਤਾਂ ਜ਼ਰੂਰੀ ਆ ਵੀ ਛੇਤੀ ਤੋਂ ਛੇਤੀ ਬਣਾ ਲੈਣ, ਕਿਉਂਕਿ ਜਿੰਨੇ ਵੀ ਇਹ ਇੱਕਦਮ ਹੀ ਅਨਾਉਂਸ ਹੋਣ ਕਰਕੇ ਬਹੁਤ ਬੰਦਿਆਂ ਨੇ ਜਿਨ੍ਹਾਂ ਨੇ ਨਹੀਂ ਬਣਾਇਆ ਹੈਗਾ, ਉਹਨਾਂ ਵਾਸਤੇ ਬਹੁਤ ਫਿਰ ਡਿਲੇ ਵੀ ਹੋ ਸਕਦੀ ਹੈ, ਕਿਉਂਕਿ ਅਜੇ ਤਾਂ ਦਸ ਬਾਰਾਂ ਪੰਜ ਛੇ ਸੱਤ ਮਹੀਨੇ ਪਏ ਹੈਗੇ ਆ।
ਹਾਂਜੀ
ਪਰ ਜਿੰਨਾ ਛੇਤੀ ਬਣ ਜਾਵੇ, ਓਨਾ ਛੇਤੀ B R P card ਆ ਸਕਦਾ ਹੈਗਾ ਜੀ।
ਬਿਲਕੁਲ ਜੀ। ਮੈਂ ਇਸੇ ਕਰਕੇ ਆਪਣੀ ਜਿਹੜੀ ਗੱਲਬਾਤ ਵੀ ਹੋਈ ਸੀ ਤਾਂ ਕਿ ਆਪਣਾ ਆਪਣੇ Radio Panj ਦੇ ਪਰਿਵਾਰ ਨੂੰ ਇਹ ਜਾਣਕਾਰੀ, ਅਹਿਮ ਜਾਣਕਾਰੀ ਹੈ ਜੀ, ਦੇ ਸਕੀਏ, ਕਿਉਂਕਿ ਬਹੁਤ ਵਾਰੀ ਐਸਾ ਹੈ ਵੀ ਕਈ ਸਿਆਣੇ ਬਜ਼ੁਰਗ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਹੈ, ਹੋ ਸਕਦਾ ਕਿ ਉਹ Radio Panj ਨੂੰ ਸੁਣਦੇ ਹੋਣ, ਲੇਕਿਨ ਜਿਹੜੀ ਉਹਨਾਂ ਦੀ ਅਨਾਉਂਸਮੈਂਟ ਉਹਨਾਂ ਨੇ ਨਾ ਸੁਣੀ ਹੋਵੇ।
ਇਸੇ ਕਰਕੇ ਇਹ ਬਹੁਤ ਜ਼ਿਆਦਾ ਫਾਇਦੇਮੰਦ ਜਿਹੜੀ ਅੱਜ ਦੀ ਗੱਲਬਾਤ ਹੈ। ਇਹ ਗੱਲਬਾਤ Radio Panj ਦੇ YouTube channel ਉੱਪਰ ਵੀ ਆਪਾਂ ਅਪਲੋਡ ਕਰਾਂਗੇ ਤਾਂ ਕਿ ਉਹ ਲੋਕ ਵੀ ਜਿਹੜੇ ਇਸ ਵੇਲੇ ਪ੍ਰੋਗਰਾਮ ਨਹੀਂ ਸੁਣ ਰਹੇ, ਉਹਨਾਂ ਤੱਕ ਵੀ ਇਹ ਖਬਰ ਪਹੁੰਚ ਜਾਵੇਗੀ। ਸੋ B R P card ਜਿਹਦੀ ਗੱਲਬਾਤ ਚੱਲ ਰਹੀ ਹੈ, ਭਗਵਾਨ ਜੀ, ਹੋਰ ਕੋਈ ਇਹਦੇ ਬਾਰੇ ਜਾਣਕਾਰੀ B R P card ਦੀ ਜਿਹੜੀ ਤੁਹਾਡੇ ਕੋਲ ਹੈ, ਅਗਰ ਸਾਂਝੀ ਕਰਨੀ ਚਾਹੋ ਤਾਂ ਜੀ।
ਨਹੀਂ, ਹੋਰ ਤਾਂ ਸਭ ਹੈਗਾ, ਤੇ ਪਰ ਜੇਕਰ ਕੋਈ ਹੋਰ ਜ਼ਿਆਦਾ ਨਵੀਂ ਜਾਣਕਾਰੀ ਹੋਈ ਤਾਂ ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੀ ਆ ਕੇ ਹੋਰ ਜਾਣਕਾਰੀ ਦੇ ਦਾਂਗੇ, ਦੋ ਚਾਰ ਵੀਕਾਂ ਤੱਕ ਜਾਂ ਨੈਕਸਟ ਮੰਥ ਤੱਕ ਨਾ ਮਹੀਨੇ ਤੱਕ, ਜੇਕਰ ਕੋਈ ਹੋਰ ਨਵੀਂ ਜਾਣਕਾਰੀ ਇਹਦੇ ਬਾਰੇ ਪਤਾ ਲੱਗਿਆ ਹੈ।
ਜੀ। ਸੋ ਸੋ ਦੋਸਤੋ, ਜਿਨ੍ਹਾਂ ਦੇ ਕੋਲ ਵੀ ਇੰਡੀਅਨ ਪਾਸਪੋਰਟ ਹੈ, ਤੁਹਾਨੂੰ ਜ਼ਰੂਰਤ ਹੈ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ B R P card ਦੀ। ਇਕੱਤੀ ਦਸੰਬਰ ਵੀਹ ਸੌ ਚੌਵੀ ਤੋਂ ਬਾਅਦ ਜੇਕਰ ਤੁਸੀਂ ਕੰਟਰੀ ਤੋਂ ਬਾਹਰ ਜਾਓਗੇ, ਵਾਪਸੀ ਦੇ ਸਮੇਂ ਤੁਹਾਨੂੰ ਬਹੁਤ ਮੁਸ਼ਕਲ ਆ ਸਕਦੀ ਹੈ, ਪ੍ਰੋਬਲਮ ਆ ਸਕਦੀ ਹੈ, ਡਿਲੇ ਹੋ ਸਕਦਾ, ਹੋ ਸਕਦਾ ਡਿਪੋਰਟ ਕਰ ਦੇਣ। ਇਹ ਉਹ ਏਅਰਪੋਰਟ ਵਾਲੇ ਜਿਹੜੇ ਉੱਥੇ ਆਫੀਸਰ ਹੁੰਦੇ ਆ ਮੌਕੇ ਦੇ, ਉਹਨਾਂ ਦਾ ਫੈਸਲਾ ਹੁੰਦਾ ਇਮੀਗ੍ਰੇਸ਼ਨ ਆਫੀਸਰ ਦਾ। ਪਰ ਹਾਂ, ਜੇਕਰ ਲੰਘ ਵੀ ਦੇਣਗੇ ਪਰ ਦਿੱਕਤ ਜ਼ਰੂਰ ਆਵੇਗੀ। ਸੋ ਇਸ ਦਿੱਕਤ ਤੋਂ ਬਚਣ ਲਈ, ਇਸ ਮੁਸ਼ਕਲ ਤੋਂ ਬਚਣ ਲਈ ਤੁਹਾਡੇ ਕੋਲ ਛੇ ਮਹੀਨੇ ਦਾ ਸਮਾਂ ਹੈ ਜੀ ਅਜੇ, ਜਿਹਦੇ ਵਿੱਚ ਤੁਸੀਂ B R P card ਬਣਾ ਸਕਦੇ ਹੋ। ਐਕਸਪਾਇਰੀ ਡੇਟ ਇਕੱਤੀ ਦਸੰਬਰ ਵੀਹ ਸੌ ਚੌਵੀ ਹੈ। ਉਸ ਤੋਂ ਪਹਿਲਾਂ ਪਹਿਲਾਂ B R P card ਬਣਾਉਣੇ ਬੜੇ ਜ਼ਰੂਰੀ ਕਰ ਦਿੱਤੇ ਗਏ, ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ। ਭਗਵੰਤ ਸਿੰਘ ਜੀ, ਸਮੇਂ-ਸਮੇਂ ਅਨੁਸਾਰ ਤੁਸੀਂ ਸਟੂਡੀਓ ਦੇ ਵਿੱਚ ਆਉਂਦੇ ਹੋ, ਸਰੋਤਿਆਂ ਦੇ ਨਾਲ ਗੱਲਬਾਤ ਕਰਕੇ ਜਾਣਕਾਰੀ ਸਾਂਝੀ ਕਰਦੇ ਹੋ। Radio Panj ਦੀ ਸਾਰੀ ਟੀਮ, Radio Panj ਦੇ ਸਾਰੇ ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਮੈਂ Radio Panj ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈਗੀ ਆ ਉਹ ਲੋਕਾਂ ਤੱਕ, ਸਾਰੇ ਸਰੋਤਿਆਂ ਤੱਕ ਪਹੁੰਚਾਉਂਦੇ ਰਹਿੰਦੇ ਹੈਗੇ ਆ, ਤੇ ਆਸ ਕਰਦਾ ਕਿ ਤੁਸੀਂ Radio Panj ਜ਼ਰੂਰ ਸੁਣਦੇ ਰਿਹਾ ਕਰੋ। ਖਾਸ ਕਰਕੇ ਸਵੇਰ ਦਾ ਜਿਹੜਾ ਪ੍ਰੋਗਰਾਮ ਹੁੰਦਾ, ਇਸ ਵਿੱਚ ਬਹੁਤ ਜ਼ਿਆਦਾ ਇਨਫੋਰਮੇਸ਼ਨ ਹੁੰਦੀ ਹੈਗੀ ਆ, ਤੇ ਜਿਹੜਾ ਵੀ ਸ਼ਿੰਦਾ ਜੀ ਦਾ ਪ੍ਰੋਗਰਾਮ ਹੁੰਦਾ ਨੌ ਤੋਂ ਗਿਆਰਾਂ ਵਜੇ ਤੱਕ, ਇਹ ਜ਼ਰੂਰ ਤੁਸੀਂ ਸੁਣਿਆ ਕਰੋ ਤਾਂ ਕਿ ਤੁਹਾਨੂੰ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਦਾ ਪਤਾ ਲੱਗ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।